ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਦੇ ਦਿਸ਼ਾ ਨਿਰਦੇਸ਼ਾਂ ਤੇ ਮਾੜੇ ਅਨਸਰਾਂ ਦੀਆਂ ਲੁੱਟਾਂ ਖੋਹਾਂ ਤੇ ਚੋਰੀ ਦੀਆਂ ਵਾਰਦਾਤਾਂ ਕਰਨ ਵਾਲਿਆਂ ਦੇ ਖਿਲਾਫ ਚਲਾਈ ਗਈ ਪਹਿਲ ਦੇ ਤਹਿਤ ਥਾਣਾ ਸਿਵਲ ਲਾਈਨ ਦੇ ਥਾਣਾ ਰਣਜੀਤ ਸਿੰਘ ਅਵੈਨਿਊ ਦੀ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ। ਤੇ ਇਸ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਏਡੀਸੀਪੀ ਪ੍ਰਭਜੋਤ ਸਿੰਘ ਵਿਰਕ ਨੇ ਮੀਡੀਆ ਨੂੰ ਦੱਸਿਆ ਹੈ ਕਿ ਥਾਣਾ ਸਿਵਲ ਲਾਈਨ ਦੀ ਪੁਲਿਸ ਦੇ ਵੱਲੋਂ ਲੁੱਟਾਂ ਖੋਹਾਂ ਅਤੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਦੋ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ ਹੈ, ਜਿਨ੍ਹਾਂ ਕੋਲੋਂ ਚੋਰੀ ਦੇ ਛੇ ਮੋਟਰਸਾਈਕਲ ਅਤੇ ਦੋ ਐਕਟਿਵਾ ਅਤੇ ਪੰਜ ਮੋਬਾਈਲ ਫੋਨ ਬਰਾਮਦ ਕੀਤੇ ਗਏ ਨੇ। ਪੁਲਿਸ ਅਧਿਕਾਰੀ ਨੇ ਦੱਸਿਆ ਹੈ ਕਿ ਇਹਨਾਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ। ਤਾਂ ਉੱਥੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਇਹਨਾਂ ਦੋਵਾਂ ਦੇ ਖਿਲਾਫ ਪਹਿਲਾਂ ਵੀ ਕਈ ਵੱਖ-ਵੱਖ ਥਾਣਿਆਂ ਦੇ ਵਿੱਚ ਮਾਮਲੇ ਦਰਜ ਨੇ। ਤਾਂ ਉੱਥੇ ਏਡੀਸੀਪੀ ਪ੍ਰਭਜੋਤ ਸਿੰਘ ਵਿਰਕ ਨੇ ਦੱਸਿਆ ਹੈ ਕਿ ਪਿਛਲੇ ਦਿਨੀ ਥਾਣਾ ਰਣਜੀਤ ਅਵੈਨਿਊ ਇਲਾਕੇ ਵਿੱਚ ਇੱਕ ਘਰ ਵਿੱਚ ਵੜ ਕੇ ਦੋ ਨੌਜਵਾਨਾਂ ਦੇ ਵੱਲੋਂ ਗੋਲੀਆਂ ਚਲਾਉਣ ਦੇ ਮਾਮਲੇ ਦੇ ਵਿੱਚ ਇਹਨਾਂ ਦੋਵਾਂ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ।
ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਇਹ ਅਸੀਂ ਦੋ ਮੁਕੱਦਮਿਆਂ ਦੇ ਸਬੰਧ ਦੇ ਵਿੱਚ ਕਰ ਰਹੇ ਹਾਂ। ਇਹਦੇ ਵਿੱਚ ਇੱਕ ਜਿਹੜਾ ਮੁਕੱਦਮਾ ਤੇਰਾਂ ਨੰਬਰ ਹੈਗਾ, ਇਹ ਅਸੀਂ ਤਿੰਨ ਸੌ ਸੱਤ, ਚਾਰ ਸੌ ਸਤਾਈ, ਪੰਜ ਸੌ ਛੇ, ਚੌਂਤੀ ਤੇ ਆਰਮਜ਼ ਐਕਟ ਦੇ ਵਿੱਚ ਦਰਜ ਕੀਤਾ ਸੀਗਾ ਅ, ਥਾਣਾ ਰਣਜੀਤ ਐਵੀਨਿਊ ਦੇ ਵਿੱਚ। ਇਹ ਇਹ ਅੱਠ ਤਰੀਕ ਨੂੰ ਹੈਗਾ। ਇਹਦੇ ਵਿੱਚ ਇੱਕ ਰਵਿੰਦਰ ਸਿੰਘ ਅਸੀਂ ਫੜਿਆ ਸੀਗਾ ਮੁੰਡਾ ਅੱਠ ਤਰੀਕ ਨੂੰ। ਨਵਕਰਨ ਸਿੰਘ ਜਿਹਨੇ ਗੋਲੀ ਚਲਾਈ ਸੀਗੀ ਇਸ ਵਿੱਚ, ਜਿਹੜਾ ਮੇਨ ਅਕਿਊਜ਼ ਹੈਗਾ ਇਹਦੇ ਵਿੱਚ, ਉਹਨੂੰ ਵੀ ਗ੍ਰਿਫਤਾਰ ਕੀਤਾ ਤੇ ਉਹਦੇ ਕੋਲੋਂ ਇੱਕ ਜਿਹੜਾ ਹੈਗਾ ਆਪਣਾ ਅ, ਬੱਤੀ ਬੋਰ ਦਾ ਅਸੀਂ ਪਿਸਟਲ ਤੇ ਦੋ ਜਿੰਦਾ ਕਾਰਤੂਸ ਜਿਹੜੇ ਆ ਉੱਥੋਂ ਰਿਕਵਰ ਕੀਤੇ ਆ। ਔਰ ਇਹ ਜਿਹੜੇ ਹੈਗੇ ਆ ਕੇਸ ਇਸ ਤਰੀਕੇ ਨਾਲ ਜਿਹੜਾ ਤਿੰਨ ਸੌ ਸੱਤ ਦਾ ਮੇਨ ਅਕਿਊਜ਼ ਵਾਂਟਡ ਸੀਗਾ, ਜਿਸ ਨੇ ਫਾਇਰ ਕੀਤਾ ਸੀ, ਮੇਨ ਅਕਿਊਜ਼ ਨੂੰ ਅਸੀਂ ਗ੍ਰਿਫਤਾਰ ਕਰ ਲਿਆ। ਸੈਕੰਡ ਜਿਹੜਾ ਸਾਡਾ ਕੇਸ ਹੋਇਆ, ਇਹ ਅਸੀਂ ਅ, ਸਾਡਾ ਹੈਗਾ ਮੁਕੱਦਮਾ ਨੰਬਰ ਸਤਾਰਾਂ ਸਿਵਲ ਲਾਈਨ ਦਾ ਵਿੱਚ। ਇਹਦੇ ਵਿੱਚ ਅਸੀਂ ਦੋ ਵਿ- ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਇੱਕ ਹੈਗਾ ਸੰਨੀ ਤੇ ਦੂਸਰਾ ਗੁਰਪ੍ਰੀਤ। ਜਿਹੜਾ ਸੰਨੀ ਹੈਗਾ ਲੋਪੋਕੇ ਦਾ ਰਹਿਣ ਵਾਲਾ ਤੇ ਜਿਹੜਾ ਗੁਰਪ੍ਰੀਤ ਸਿੰਘ ਹੈਗਾ ਇਹ ਪਿੰਡ ਮਜੀਠੇ ਦਾ ਰਹਿਣ ਵਾਲਾ ਆ। ਇਹਨਾਂ ਦੇ ਕੋਲੋਂ ਅਸੀਂ ਛੇ ਮੋਟਰਸਾਈਕਲ, ਦੋ ਐਕਟਿਵਾ ਤੇ ਪੰਜ ਮੋਬਾਈਲ ਜਿਹੜੇ ਹੈਗੇ ਆ ਬਰਾਮਦ ਕੀਤੇ ਹੈਗੇ ਆ। ਇਹ ਇਹਦੇ ਵਿੱਚ ਜਿਹੜਾ ਹੈਗਾ ਸੰਨੀ ਹੈਗਾ, ਇਹਦੇ ਉੱਤੇ ਆਲਰੇਡੀ ਜਿਹੜੇ ਹੈਗੇ ਆ ਤਿੰਨ ਮੁਕੱਦਮੇ ਦਰਜ ਹੈਗੇ ਨੇ ਔਰ ਜਿਹੜਾ ਆਪਣਾ ਗੁਰਪ੍ਰੀਤ ਹੈਗਾ, ਇਹਦੇ ਉੱਤੇ ਇੱਕ ਮੁਕੱਦਮਾ ਦਰਜ ਹੈਗਾ।
ਸਰ, ਕਿੱਥੋਂ ਚੋਰੀ ਕਰਦੇ ਸੀ, ਕੋਈ ਦੱਸਿਆ ਉਹਨਾਂ ਨੇ?
ਜਿਹੜੇ ਵੱਖ-ਵੱਖ ਅੰਮ੍ਰਿਤਸਰ ਦੇ ਸ਼ਹਿਰਾਂ ਦੇ ਵਿੱਚੋਂ ਵੱਖ-ਵੱਖ ਥਾਵਾਂ ਤੋਂ ਇਹਨਾਂ ਨੇ ਜਿਹੜੇ ਹੈਗੇ ਆ ਚੋਰੀ ਕੀਤੇ ਗਏ ਨੇ। ਇਹ ਜਿਹੜੇ ਇਹਨਾਂ ਦੇ ਅਹ, ਮੋਟਰਸਾਈਕਲ ਹੈਗੇ ਨੇ ਜੀ, ਜਿਨ੍ਹਾਂ ਨੂੰ ਅਸੀਂ ਅਹ, ਹੁਣ ਜਲਦੀ ਹੀ ਜਿਹੜਾ ਇਹਨਾਂ ਦੀ ਜਿਹੜੀ ਇੰਜਨ ਨੰਬਰ, ਚੈਸੀ ਨੰਬਰ ਵੇਖ ਕੇ ਜਿਹੜੇ ਕੰਸਰਨ ਥਾਣੇ 'ਚ ਚੋਰੀ ਹੋਇਆ, ਉਹਨਾਂ ਦਾ ਇੰਟੀਮੇਸ਼ਨ ਕਰਕੇ ਜ਼ਰੂਰ ਅਸੀਂ ਜਿਹੜਾ ਹੈਗਾ ਨਵਕਰਨ ਸਿੰਘ ਨਵ ਹੈਗਾ, ਇਹ ਪਿੰਡ ਵ- ਪੰਡੋਰੀ ਵੜੈਚ ਦਾ ਹੈਗਾ, ਇਹਨੂੰ ਫੜਿਆ ਹੈਗਾ।
ਲੋਕਾਂ ਨੂੰ।
ਇਹ ਐਫ ਆਈ ਆਰ ਨੰਬਰ ਤੇਰਾਂ ਹੈਗੀ ਆ ਔਰ ਇਹਦੇ ਵਿੱਚ ਇੱਕ ਪਿਸਟਲ ਤੇ ਦੋ ਕਾਰਤੂਸ ਜਿਹੜੇ ਹੈਗੇ ਨੇ ਉਹ ਬਰਾਮਦ ਕੀਤੇ ਨੇ।
ਸਰ, ਗੋਲੀ ਚਲਾਈ ਕਿੱਥੇ ਸੀ ਇਹਨਾਂ ਨੇ?
ਇਹ ਹਾਊਸਿੰਗ ਬੋਰਡ ਜਿਹੜਾ ਰਣਜੀਤ ਐਵੀਨਿਊ ਵਿੱਚ ਜਿਹੜਾ ਹੈਗਾ, ਉੱਥੇ ਰੋਹਿਤ ਨਾਂ ਦਾ ਮੁੰਡਾ ਹੈਗਾ, ਉਹਦੇ ਘਰ ਦੇ ਵਿੱਚ ਇਹਨਾਂ ਨੇ ਗੋਲੀ ਚਲਾਈ ਸੀ, ਜਿਹੜੀ ਬਾਅਦ ਦੇ ਵਿੱਚ ਇੱਕ ਗੋਲੀ ਜਿਹੜੀ ਸੀਗੀ ਉਹਦੇ ਬਾਂਹ ਦੇ ਵਿੱਚ ਲੱਗੀ ਸੀ।
ਕਾਰਨ ਕੀ ਸੀ ਉਹਦੇ ਲੜਾਈ ਦਾ?
ਵਜ੍ਹਾ ਰੰਜਿਸ਼ ਜਿਹੜੀ ਹੈਗੀ ਆ ਉਹ ਤਾਂ ਮੌਕੇ ਤੇ ਨਾਲ ਲਿਖਾਇਆ ਕਿ ਕਾਰ ਜਿਹੜੀ ਸੀਗੀ, ਇਹ ਦੋਨੇ ਕਾਰ ਇੱਕੋ ਗਲੀ ਛੋਟੀ ਸੀਗੀ, ਉਹਨੇ ਸਪੀਡ ਤੋਂ ਕਾਰ ਕੱਢੀ ਤੇ ਸਪੀਡ ਤੋਂ ਕਾਰ ਕੱਢਣ ਤੋਂ ਇਹਨਾਂ ਦੀ ਤੂ ਤੂ ਮੈਂ ਮੈਂ ਹੋ ਗਈ ਔਰ ਜਿਸ ਗੱਲ ਤੋਂ ਇਹ ਜਿਹੜਾ ਹੈਗਾ ਵਿਵਾਦ ਵੱਧ ਗਿਆ ਤੇ ਇਹਨੇ ਗੋਲੀ ਚਲਾਈ ਹੈ।
ਟੋਟਲ ਸਰ, ਦੋਨੇ ਕਿਸੇ ਕਿੰਨੇ ਬੰਦੇ ਟੋਟਲ ਨੇ ਤੇ ਕੀ ਚੀਜ਼?
ਅ, ਦੋਨਾਂ ਕੇਸਾਂ ਦੇ ਵਿੱਚ ਟੋਟਲ ਚਾਰ ਮੁ- ਚਾਰ ਵਿਅਕਤੀ ਫੜੇ ਗਏ ਨੇ ਦੋਨਾਂ ਕੇਸਾਂ ਦੋ- ਦੋਨਾਂ ਕੇਸਾਂ ਦੇ।